ਅਦਾਰਾ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਅਮਰਦੀਪ ਟੰਡਾ। ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਅਤੇ ਫਿਰ ਚਲਦੇ ਚਲਦੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਲੈ ਚੱਲਦਾ ਹਾਂ ਅੱਜ ਦੀ ਇਸ ਖਾਸ ਖਬਰ ਵੱਲ।
ਸਿੱਖ ਧਰਮ ਹੀ ਨਹੀਂ ਬਲਕਿ ਸਰਬ ਸਾਂਝੇ Sh.Darbar Sahib ਦੀ ਸ਼ਰੇਆਮ ਕੀਤੀ ਜਾ ਰਹੀ ਹੈ ਬੇਅਦਬੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਸੈਲਰ ਦਾ ਪੂਰਾ ਪਤਾ ਲਗਾ ਕੇ ਸਬਕ ਸਿਖਾਇਆ ਜਾ ਸਕੇ। ਆਹ ਜੋ ਲਾਈਵ ਤਸਵੀਰਾਂ ਤੁਸੀਂ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਤੇ ਦੇਖ ਰਹੇ ਹੋ, ਇਹ ਸਾਨੂੰ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਪ੍ਰਾਪਤ ਹੋਈ ਹੈ, ਜੋ ਸ਼ਾਇਦ ਕਿਸੇ ਡਰਾਈਵਰ ਵੀਰ ਨੇ ਪਾਈ ਹੈ ਤੇ ਜਗ੍ਹਾ ਦਾ ਪੂਰਾ ਪਤਾ ਨਹੀਂ ਦੱਸਿਆ ਹੈ, ਪਰ ਉਸਨੇ ਇਹ ਵੀਡੀਓ ਜਲਾਲਾਬਾਦ ਦੀ ਹੋਣ ਦਾ ਕਿਹਾ ਹੈ।
ਭਾਜੀ, ਆ ਨਾ ਅਸੀਂ ਪੰਜਾਬ ਤੋਂ ਲੈ ਕੇ ਆਏ ਜੇ ਚੌਲ ਆ ਜਲਾਲਾਬਾਦ ਤੋਂ, ਤੇ ਆਪਣੀ ਗੱਡੀ ਪੰਜਾਬ ਨੰਬਰ।
ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਸੈਲਰ ਵਾਲਿਆਂ ਵੱਲੋਂ ਕਿਵੇਂ ਸਰਬ ਸਾਂਝੇ Sh.Darbar Sahib ਦੇ ਚਿੱਤਰ ਲਗਾ ਕੇ ਆਪਣੀਆਂ ਰੋਟੀਆਂ ਸੇਕੀਆਂ ਜਾ ਰਹੀਆਂ ਹਨ, ਜਦਕਿ ਚੰਗੀ ਤਰ੍ਹਾਂ ਜਾਣਦਾ ਹੋਵੇਗਾ ਕਿ Sh.Darbar Sahib ਸਾਰੇ ਸਮਾਜਾਂ ਦੇ ਲਈ ਇੱਕ ਪਵਿੱਤਰ ਅਸਥਾਨ ਹੈ ਤੇ ਉਸਨੇ ਜੋ ਹਰਕਤ ਕਰਦੇ ਹੋਏ ਇਹ ਚੌਲਾਂ ਦੇ ਬੋਰੇ ਬਣਾਏ ਹਨ, ਉਹਨਾਂ ਦੀ ਢੋਆ ਢੁਆਈ ਲਈ ਸੁੱਟ ਕਸੁੱਟ ਹੋਵੇਗੀ ਤੇ ਲੇਬਰ ਗੰਦੇ ਮੰਦੇ ਹੱਥ ਪੈਰ ਵੀ ਲਗਾਉਣ ਤੇ ਤੇ ਜਿਵੇਂ ਦੇਖਦੇ ਹਾਂ ਕਿ ਕਈ ਵਾਰ ਲੇਬਰ ਥੱਕ ਕੇ ਬੋਰਿਆਂ ਤੇ ਹੀ ਬੈਠ ਕੇ ਬੀੜੀਆਂ, ਤੰਬਾਕੂ ਆਦਿ ਦਾ ਵੀ ਸੇਵਨ ਕਰਨ ਲੱਗ ਜਾਂਦੇ ਹਨ। ਭਾਵ ਕਿ ਇਹ ਬੇਅਦਬੀ ਜਾਣਬੁੱਝ ਕੇ ਕੀਤੀ ਗਈ ਹੈ। ਜੇਕਰ ਤੁਸੀਂ ਵੀ ਸਰਬ ਸਾਂਝੇ Sh.Darbar Sahib ਨੂੰ ਪਿਆਰ ਤੇ ਸਤਿਕਾਰ ਕਰਦੇ ਹੋ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਫਿਰ ਵੀਡੀਓ ਨੂੰ ਪੂਰੀ ਦੇਖਣ ਤੋਂ ਬਾਅਦ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹਨਾਂ ਹਰਾਮਖੋਰਾਂ ਦਾ ਪੂਰਾ ਪਤਾ ਲਗਾ ਕੇ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾ ਸਕੇ ਤੇ ਸਿੱਖ ਸਮਾਜ ਦੀ ਸਤਿਕਾਰਯੋਗ ਸੁਪਰੀਮ ਕੋਰਟ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਧਿਆਨ ਹਿੱਤ ਲਿਆਈ ਜਾ ਸਕੇ।
ਭਾਜੀ, ਆ ਨਾ ਅਸੀਂ ਪੰਜਾਬ ਤੋਂ ਲੈ ਕੇ ਆਏ ਜੇ ਚੌਲ ਆ ਜਲਾਲਾਬਾਦ ਤੋਂ, ਤੇ ਆਪਣੀ ਗੱਡੀ ਪੰਜਾਬ ਨੰਬਰ ਆ। ਇੱਥੇ ਚੌਲ ਲਿਆਂਦੇ। ਇੱਥੇ ਨਾ ਜੀ ਆ ਚਿੱਟੇ ਗੱਟਿਆਂ 'ਚ ਚੌਲ ਆਣ ਕੇ ਇਹਨਾਂ ਦੇ ਉਸ ਤੋਂ ਬਾਅਦ ਨਾ ਇਹ ਕਰਦੇ ਨੇ ਭਰਾਈ ਮੰਨ ਲਓ। ਤੇ ਇੱਥੇ ਆ ਵੇਖੋ, ਇਹਨਾਂ ਨੇ ਨਾ ਜੀ ਆ ਚੌਲ ਆਏ ਨਾ ਜਿਵੇਂ, ਆ ਵੇਖੋ Darbar Sahib ਦੀ ਫੋਟੋ ਬਣੀ ਤਸਵੀਰ। ਇੱਧਰ ਦੇਖੋ ਬੈਗਾਂ ਦੇ ਉੱਪਰ ਆ Darbar Sahib ਦੀ ਤਸਵੀਰ ਬਣੀ ਆ, ਤੇ Darbar Sahib ਦੀ ਤਸਵੀਰ ਦੇ ਉੱਪਰ ਇੱਧਰ ਦੇਖੋ ਇਹਨਾਂ ਨੇ ਚੌਲ ਭਰੇ ਆ। ਇਹ ਇੱਥੇ ਬੀੜੀਆਂ ਪੀਣ ਦਾ ਕਰਨ ਦਾ। ਤੇ ਇੱਧਰ ਵੇਖਿਓ ਜੀ, ਸਪਨੋਂ ਕਾ ਮੰਦਿਰ, ਸਪਨੋਂ ਕਾ ਮੰਦਿਰ, ਸੈਲਾ ਬਾਸਮਤੀ ਰਾਈਸ। ਤੇ ਇੱਧਰ ਵੇਖੋ Darbar Sahib ਦੀ ਤਸਵੀਰ ਬਣੀ ਹੋਈ ਆ, ਇੱਧਰ ਦੇਖੋ ਪੂਰੀ ਬੈਗਾਂ ਦੇ ਉੱਪਰ। ਠੀਕ ਹੈ ਜੀ। ਤੇ ਇਹ ਵੇਖੋ ਬੀੜੀਆਂ ਵਾਲਿਆਂ ਦੇ ਹੱਥਾਂ ਦੇ ਵਿੱਚ, ਹੋਟਲਾਂ 'ਚ ਇਹ ਜਾਣੇ ਆ ਕਰਨੇ ਆ। ਠੀਕ ਹੈ ਜੀ। ਇੱਧਰ ਵੇਖੋ, ਠੀਕ ਹੈ, ਇੱਧਰ ਵੇਖੋ ਕਿੱਡੀ ਘਿਨਾਉਣੀ ਹਰਕਤ ਹੈ। ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਜੀ ਦਿੱਲੀ ਤੋਂ ਬਣ ਕੇ ਆਏ ਆ ਇਹ ਗੱਟੇ ਜਿਹੜੇ ਨੇ। ਤੇ ਇੱਧਰ ਦੇਖੋ ਇਹ ਸਾਰਿਆਂ ਤੇ Darbar Sahib ਦੀ ਤਸਵੀਰ ਬਣੀ ਆ। ਤੇ ਇੱਧਰ ਵੇਖੋ ਇਹ ਬੈਗ ਡਏ ਨੇ ਭਰਨ। ਇੱਥੇ ਵੱਖ-ਵੱਖ ਕੁਆਲਟੀਆਂ ਦੇ ਬੈਗ ਨੇ। ਤੇ ਇੱਧਰ ਵੇਖੋ ਇਹ ਭਰ ਕੇ ਆ ਚਿੱਟੇ ਬੈਗਾਂ ਦੀ ਚੁਇਨਾਂ ਦੇ ਵਿੱਚ ਭਰ ਕੇ ਤੇ ਇਹ ਅੱਗੇ ਸਪਲਾਈ ਕਰਦੇ ਨੇ ਹੋਟਲਾਂ 'ਚ, ਇੱਧਰ ਉੱਧਰ ਲੋਕਾਂ ਦੇ ਵਿੱਚ। ਤੇ ਇੱਧਰ ਦੇਖੋ ਆ Darbar Sahib ਦੀ ਤਸਵੀਰ ਬਣੀ ਆ। ਇੱਧਰ ਵੇਖੋ ਤੇ ਇਹ ਪੈਰਾਂ ਦੇ ਵਿੱਚ, ਬੀੜੀਆਂ ਵਾਲਿਆਂ ਦੇ ਹੱਥਾਂ ਦੇ ਵਿੱਚ। ਇੱਧਰ ਵੇਖੋ ਆ ਸੰਗਤਾਂ, Darbar Sahib ਦੀ ਪੂਰੀ ਤਸਵੀਰ ਇੱਧਰ ਵੇਖੋ ਤੇ ਉੱਤੇ ਲਿਖਿਆ ਸਪਨੋਂ ਕਾ ਮੰਦਿਰ। ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹਨਾਂ ਦੇ ਕਾਰ।
ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ। ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें पंजाब सरकार द्वारा मान्यता प्राप्त जलंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह दस बजे से शाम पाँच बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator. वेतन आठ सौ से पंद्रह सौ यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह दस से शाम पाँच बजे तक स्क्रीन पर दिए नंबरों पर संपर्क करें।